ਹਾਂਜੀ ਬੱਬਰ ਸਾਹਿਬ, ਤੁਹਾਡੀ ਵਾਰਡ ਦੇ ਬੱਚੇ, ਪਹਿਲੇ ਤੇ ਬੜੀ ਮਾਣ ਵਾਲੀ ਗੱਲ ਹੈ ਕਿ 11 ਹਲਕਿਆਂ ਦੇ ਵਿੱਚੋਂ ਹਲਕਾ ਦੱਖਣੀ ਦੇ ਵਿੱਚ ਤੁਹਾਡੀ ਵਾਰਡ, ਵਾਰਡ ਨੰਬਰ 47 ਦੇ ਵਿੱਚ ਕੋਟ ਬਾਬਾ ਦੀਪ ਸਿੰਘ ਦੀਆਂ 10ਵੀਂ ਤੇ 12ਵੀਂ ਦੀ ਵਿਦਿਆਰਥਣ ਦੋਵੇਂ ਬੱਚੀਆਂ ਨੇ ਅੰਮ੍ਰਿਤਸਰ ਦੇ ਵਿੱਚ ਪਹਿਲਾ ਰੈਂਕ ਪ੍ਰਾਪਤ ਕੀਤਾ ਹੈ, ਮੈਰਿਟ ਹਾਸਲ ਕੀਤੀ ਹੈ ਤੇ ਤੁਹਾਡੇ ਵੱਲੋਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ, ਜਾ ਕੇ ਉਹਨਾਂ ਦੇ ਘਰ ਵਿੱਚ ਜਾ ਕੇ ਸਨਮਾਨਿਤ ਕੀਤਾ ਗਿਆ। ਡਾਕਟਰ ਸਾਹਿਬ ਵੀ ਤੁਹਾਡੇ ਨਾਲ ਸੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜਿਹੜੇ ਕੋਟ ਬਾਬਾ ਦੀਪ ਸਿੰਘ ਸਕੂਲ ਦੇ ਅੰਦਰ ਜਿਹੜੇ ਸਾਡੇ ਬੱਚੇ ਪਹਿਲੇ ਸਥਾਨ ਤੇ ਆਏ ਆ, ਤੇ ਉਹ ਮੈਡਮਾਂ ਸਾਡੀਆਂ ਟੀਚਰਾਂ ਦਾ ਔਰ ਉਹਨਾਂ ਦੇ ਮਾਪਿਆਂ ਦਾ ਬੜਾ ਵੱਡਾ ਹੱਥ ਹੁੰਦਾ ਹੈ, ਤੇ ਔਰ ਬੱਚੇ ਵੀ ਸਾਡੇ ਬਹੁਤ ਲਾਇਕ ਨਿਕਲੇ ਆ। ਤੇ ਇਸ ਕਰਕੇ ਮੈਂ ਆਪਣੇ ਉਸ ਬੱਚਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਹਾਂ ਔਰ ਉਹ ਡਾਕਟਰ ਸਾਹਿਬ ਨੂੰ ਵੀ ਦੇਣਾ ਚਾਹੁੰਦਾ। ਡਾਕਟਰ ਸਾਹਿਬ, ਤੁਹਾਡੇ ਹਲਕੇ ਦੇ ਜਿਹੜੇ ਬੱਚੇ ਆ, ਇੱਕ 10ਵੀਂ ਦੇ ਤੇ ਇੱਕ 12ਵੀਂ ਦੇ ਬੱਚੇ ਜਿਹੜੇ ਤੇ ਲੜਕੀਆਂ ਆਪਣੀਆਂ ਬਹੁਤ ਵਧੀਆ, ਉਹਨਾਂ ਨੇ ਇੱਕ ਨੰਬਰ ਤੇ ਪੂਰੇ ਅੰਮ੍ਰਿਤਸਰ 'ਚ ਆਪਣਾ ਇੱਕ ਨੰਬਰ ਤੇ ਆਏ ਨੇ ਬੱਚੇ। ਔਰ ਡਾਕਟਰ ਸਾਹਿਬ ਵੀ ਉਹਨਾਂ ਦੇ ਘਰ ਗਏ ਸੀ ਔਰ ਮੈਂ ਵੀ ਡਾਕਟਰ ਸਾਹਿਬ ਦੇ ਨਾਲ ਗਿਆ ਸੀ ਔਰ ਬੱਚਿਆਂ ਨੂੰ ਆਪਾਂ ਆਸ਼ੀਰਵਾਦ ਦਿੱਤਾ ਔਰ ਬੱਚਿਆਂ ਨੂੰ ਕਿਹਾ ਕਿ ਬੇਟਾ, ਜੋ ਵੀ ਤੁਸੀਂ ਅੱਗੇ ਪੜ੍ਹਨਾ ਚਾਹੁੰਦਾ ਤੇ ਅਸੀਂ ਤੁਹਾਡੇ ਨਾਲ ਆ, ਪੂਰਾ ਤੁਹਾਡਾ ਹੀ ਸਾਥ ਦੇਵਾਂਗੇ ਬੱਚਿਆਂ ਦਾ। ਔਰ ਕੋਈ ਬੱਚਾ ਕੋਈ ਵੀ ਅਫਸਰ ਬਣਨਾ ਚਾਹੁੰਦਾ ਹੈ, ਅਸੀਂ ਉਹਨਾਂ ਦਾ ਪੂਰਾ ਬੱਚਿਆਂ ਦਾ ਸਾਥ ਦੇਵਾਂਗੇ। ਅਸੀਂ ਫੇਰ ਮਾਪਿਆਂ ਨੂੰ ਵਧਾਈ ਦੇਣਾ ਚਾਹੁੰਦੇ ਔਰ ਉਹ ਬੱਚਿਆਂ ਨੂੰ ਹੀ ਬਹੁਤ ਬਹੁਤ ਵਧਾਈ ਦੇਣਾ, ਖਾਸ ਕਰਕੇ ਟੀਚਰਾਂ ਜਿਹੜੀਆਂ ਸਾਡੀਆਂ ਭੈਣਾਂ ਬੱਚਿਆਂ ਨੂੰ ਪੜ੍ਹਾਉਂਦੇ ਬੜੇ ਪਿਆਰ ਦੇ ਨਾਲ, ਤੇ ਉਹਨਾਂ ਦਾ ਬਹੁਤ ਬਹੁਤ ਮਤਲਬ ਕਿ ਇਹ 'ਚ ਯੋਗਦਾਨ ਆ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ। ਤੇ ਚਲੋ ਅਸੀਂ ਇਹਨਾਂ ਬੱਚਿਆਂ ਨੂੰ ਅੱਗੇ ਜਾ ਕੇ ਜਿਹੜੀ ਚੀਜ਼ ਦੀ ਉਹਨਾਂ ਦੀ ਲੋੜ ਹੋਏਗੀ, ਮੈਂ ਉਹਨਾਂ ਦੇ ਵਾਰਡ ਦਾ ਇੱਕ ਕੌਂਸਲਰ ਹਾਂ ਵਰਪਾਲ ਸਿੰਘ ਬੱਬਰ, ਜਿਸ ਬੱਚਿਆਂ ਨੂੰ ਕਿਤੇ ਵੀ ਕਿਤੇ ਲੋੜ ਪਏਗੀ, ਮੈਂ ਔਰ ਡਾਕਟਰ ਸਾਹਿਬ ਅਸੀਂ ਪੂਰਾ ਇਹਨਾਂ ਦਾ ਸਾਥ ਦੇਵਾਂਗੇ। ਅਸੀਂ ਕਿਸੇ ਚੀਜ਼ ਤੋਂ ਨਹੀਂ ਭੱਜਾਂਗੇ। ਤੇ ਅਸੀਂ ਸਾਰੇ ਬੱਚਿਆਂ ਨੂੰ ਕਹਿੰਦੇ ਹਾਂ ਕਿ ਪਲੀਜ਼ ਤੁਸੀਂ ਪੜ੍ਹੋ, ਆਪਣੇ ਮਾਪਿਆਂ ਦਾ ਨਾਮ ਮਸ਼ਹੂਰ ਕਰੋ। ਪੜ੍ਹਾਈ ਐਸੀ ਚੀਜ਼ ਹੈ ਜਿਹੜੀ ਅੱਗੇ ਜਾ ਕੇ ਆਪਣੇ ਕੰਮ ਆਉਣੇ ਆ ਤੇ ਕੋਈ ਅਫਸਰ ਬਣਨਾ ਹੈ। ਅੱਜ ਕਾਫੀ ਜਿਹੜੀਆਂ ਬੱਚੀਆਂ ਕਾਫੀ ਤਰੱਕੀ ਕਰ ਰਹੀਆਂ, ਇਸ ਕਰਕੇ ਮੈਂ ਇਹਨਾਂ ਲੜਕੀਆਂ ਨੂੰ ਸਲੂਟ ਮਾਰਦਾ ਹਾਂ, ਇਹਨਾਂ ਬੱਚਿਆਂ ਨੂੰ, ਔਰ ਧੰਨਵਾਦ ਕਰਦਾ ਹਾਂ ਇਹਨਾਂ ਦਾ ਬੱਚਿਆਂ ਦਾ ਕਿ ਤੁਸੀਂ ਵਾਰਡ ਨੰਬਰ 47 ਔਰ ਦੱਖਣੀ ਹਲਕੇ ਦੇ ਅੰਦਰ ਤੁਸੀਂ ਮਤਲਬ ਕਿ ਡਾਕਟਰ ਸਾਹਿਬ ਦਾ ਵੀ ਨਾਮ ਮਸ਼ਹੂਰ ਕੀਤਾ ਹੈ ਔਰ ਸਾਡਾ ਵੀ ਸਾਰਿਆਂ ਦਾ ਕੀਤਾ ਹੈ।
ਹਾਂਜੀ, ਬਾਕੀ ਸਕੂਲ ਦੇ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬਾਕੀ ਸਕੂਲ ਦੇ ਬੱਚਿਆਂ ਨੂੰ ਸਾਰਿਆਂ ਨੂੰ ਕਹਿੰਦਾ, ਬੇਟਾ ਤੁਸੀਂ ਵੀ ਬਹੁਤ ਬਹੁਤ ਮਤਲਬ ਕਿ ਵਧੀਆ ਨੰਬਰ ਲਿਆਂਦੇ ਜਿਹੜੇ ਬੱਚੇ ਆ, ਕੋਸ਼ਿਸ਼ ਕਰੋ, ਕੋਸ਼ਿਸ਼ ਕਰਨ ਦੇ ਨਾਲ ਇਹ ਅਸੀਂ ਪ੍ਰਮਾਤਮਾ ਨੂੰ ਵੀ ਪਾਉਣਾ ਹੋਏ ਨਾ, ਕੋਸ਼ਿਸ਼ ਕਰਨ ਦੇ ਨਾਲ ਆਪਾਂ ਨੂੰ ਸਭ ਕੁਝ ਮਿਲ ਜਾਂਦਾ ਹੈ। ਤੇ ਇਸੇ ਕਰਕੇ ਪਿੱਛੇ ਨਹੀਂ ਹਟਿਓ, ਮਿਹਨਤ ਕਰਦੇ ਰਹੋ, ਪਰਮਾਤਮਾ ਤੁਹਾਡੇ ਨਾਲ ਆ ਤੇ ਮਾਪਿਓ ਦਾ ਜਿਹੜੇ ਆਸ਼ੀਰਵਾਦ ਨਾਲ ਹੈ। ਤੇ ਇਸ ਕਰਕੇ ਮਿਹਨਤ ਕਰਨ ਨੂੰ ਪਿੱਛੇ ਨਾ ਹਟਿਓ, ਆਪਣੀ ਮਿਹਨਤ ਕਰੋ। ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਹੋਣ ਔਰ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੈਡਮ ਜੀ, ਸਭ ਤੋਂ ਪਹਿਲੇ ਆਪਣਾ ਨਾਂ, ਸਕੂਲ ਦਾ ਨਾਂ ਤੇ ਜੋ ਅੱਜ ਇਹ ਬੇਟੀਆਂ ਫਸਟ ਆਈਆਂ, ਉਹਦੇ ਬਾਰੇ ਸਾਰਾ ਵਿਸਥਾਰ ਨਾਲ ਦੱਸੋ।
ਹਾਂਜੀ, ਮੈਂ ਕੋਟ ਬਾਬਾ ਦੀਪ ਸਿੰਘ ਸਕੂਲ ਵਿੱਚ ਹਾਂ, ਦਮਨਜੀਤ ਕੌਰ ਇੰਗਲਿਸ਼ ਲੈਕਚਰਰ। ਇਹ ਸਰਬਜੀਤ ਮੈਡਮ ਹੈ 10th ਦੇ ਇੰਚਾਰਜ, ਮੈਂ 12th ਦੇ ਇੰਚਾਰਜ ਹਾਂ। ਬੜੇ ਮਾਣ ਦੀ ਗੱਲ ਹੈ, ਪਰਮਾਤਮਾ ਦੀ ਮਿਹਰ ਨਾਲ ਸਾਡੀਆਂ ਦੋਨੋਂ ਬੱਚੀਆਂ 10th ਦੀ ਵੀ ਔਰ 12th ਦੀ ਵੀ, ਦੋਨੋਂ ਸਾਡੇ ਬੱਚੀਆਂ ਜਿਹੜੀਆਂ ਜ਼ਿਲ੍ਹੇ ਵਿੱਚ ਫਸਟ ਆਈਆਂ। ਬੜਾ ਸਾਨੂੰ ਆਪਣੀਆਂ ਬੱਚੀਆਂ ਤੇ ਮਾਣ ਹੈ। ਇਹਨਾਂ ਨੇ ਸਾਡਾ, ਆਪਣੇ ਪੇਰੈਂਟਸ ਦਾ, ਜ਼ਿਲ੍ਹੇ ਦਾ, ਪੰਜਾਬ ਸਰਕਾਰ ਦਾ ਨਾਮ ਉੱਚਾ ਕੀਤਾ ਵਾ। ਬਹੁਤ ਸਾਨੂੰ ਇਹਨਾਂ ਬੱਚਿਆਂ ਤੇ ਹੈ ਕਿ ਅੱਗੋਂ ਵੀ ਇਹ ਬਹੁਤ ਤਰੱਕੀ ਕਰਨ, ਖੂਬ ਮਿਹਨਤ ਕਰਕੇ ਆਪਣਾ ਨਾਮ ਅੱਗੋਂ ਵੀ ਬਣਾਉਂਦੀਆਂ ਰਹਿਣ।
ਇਹਦੇ ਵਿੱਚ ਸਕੂਲ ਦਾ ਨਾਂ ਤਾਂ ਰੋਸ਼ਨ ਹੋਇਆ ਹੈ, ਨਾਲ ਟੀਚਰਾਂ ਦਾ ਨਾਂ ਵੀ ਹੋਇਆ ਹੈ।
ਹਾਂਜੀ ਹਾਂਜੀ।
ਤੇ ਜਦੋਂ ਫਿਰ ਲੋਕ ਪੁੱਛਦੇ ਆ ਕਿ ਇਹ ਬੱਚੀ ਕਿਹੜੇ ਸਕੂਲ ਪੜ੍ਹਦੀ ਸੀ, ਕਿਹੜੇ ਟੀਚਰ ਕੋਲ ਪੜ੍ਹਦੀ ਸੀ, ਤੇ ਕਿਹੋ ਜਿਹਾ ਤੁਹਾਨੂੰ ਫਿਰ ਮਹਿਸੂਸ ਹੁੰਦਾ ਵਾ?
ਹਾਂਜੀ, ਬੜਾ ਬਹੁਤ ਖੁਸ਼ੀ, ਬੜਾ ਮਾਣ ਮਹਿਸੂਸ ਹੁੰਦਾ ਵਾ। ਸਾਡਾ ਸਕੂਲ ਸਰਕਾਰੀ ਕੰਨਿਆ ਸੈਕੰਡਰੀ ਸਕੂਲ ਕੋਟ ਬਾਬਾ ਦੀਪ ਸਿੰਘ ਗਰਲਸ, ਦੋਨੋਂ ਸਾਡੀਆਂ ਬੱਚੀਆਂ ਫਸਟ ਆਈਆਂ, ਬੜੇ ਮਾਣ ਵਾਲੀ ਗੱਲ ਹੈ ਤੇ ਸਾਨੂੰ ਉਮੀਦ ਹੈ ਵੀ ਇਹ ਅੱਗੋਂ ਵੀ ਹੋਰ ਮਿਹਨਤ ਕਰਕੇ ਆਪਣੇ ਸਕੂਲ ਦਾ ਨਾਮ ਹੋਰ ਉੱਚਾ ਕਰਨਗੀਆਂ, ਜ਼ਿੰਦਗੀ ਦੇ ਉੱਚੇ ਮੁਕਾਮਾਂ ਤੇ ਜਾਣਗੀਆਂ।
ਹਾਂਜੀ ਸਰ, ਤੁਸੀਂ ਕੁਝ ਕਹਿਣਾ ਚਾਹੋਗੇ?
ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਜਿਹੜੇ ਦੋ ਬੱਚੇ ਨੇ, ਇਹ ਸਟੇਟ ਲੈਵਲ ਤੇ ਚੌਥੇ ਤੇ ਛੇਵੇਂ ਨੰਬਰ ਤੇ ਆਏ ਨੇ ਤੇ ਡਿਸਟ੍ਰਿਕਟ ਵਿੱਚ ਫਸਟ ਆਏ ਨੇ। ਬੜੀ ਖੁਸ਼ੀ ਦੀ ਗੱਲ।
ਹਾਂਜੀ ਬੇਟਾ, ਤੁਸੀਂ ਕੀ ਕਹਿਣਾ ਚਾਹੋਗੇ?
Sir, I am so happy ਕਿ ਤੁਸੀਂ ਸਾਰੇ ਮੇਰੇ ਇਸ ਅਚੀਵਮੈਂਟ 'ਤੇ ਮੈਨੂੰ ਪ੍ਰੇਜ਼ ਕਰਨ ਲਈ ਆਏ ਐਂਡ ਆਈ ਬੀ ਸੇਇੰਗ ਕਿ ਜੋ ਕੁਝ ਵੀ ਹਾਂ, ਮੈਂ ਆਪਣੇ ਟੀਚਰਸ ਦੇ ਹਾਰਡ ਵਰਕ ਕਾਰਨ, ਮੇਰੇ ਪੇਰੈਂਟਸ ਦੇ ਕਾਰਨ, ਮੇਰੇ ਟੀਚਰਸ ਨੇ ਮੈਨੂੰ ਮੋਟੀਵੇਟ ਕੀਤਾ, ਉਹਦੇ ਕਾਰਨ। Thank you.
ਠੀਕ ਹੈ ਜੀ, ਧੰਨਵਾਦ। ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਪਤਵਿੰਦਰ ਸਿੰਘ ਹੈ।
ਤੇ ਬੇਟੀ ਤੁਹਾਡੀ ਫਸਟ ਆਈ ਹੈ ਤੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਸਾਡਾ ਵੀ ਮਾਣ ਕੀਤਾ ਹੈ ਬੱਚਿਆਂ ਨੇ, ਮਾਣ ਵਧਾਇਆ ਸਾਡਾ, ਸਕੂਲ ਦਾ ਵੀ ਵਧਾਇਆ, ਸਾਡਾ ਵੀ ਵਧਾਇਆ। ਬਹੁਤ ਵਧੀਆ, ਸਾਨੂੰ ਪ੍ਰਾਊਡ ਹੈ ਬੱਚੇ ਨੇ ਕਿ ਬਹੁਤ ਵਧੀਆ ਕੀਤਾ।
ਤੇ ਹੁਣ ਅੱਗੋਂ ਹੋਰ ਕੀ ਪੜ੍ਹਨਾ ਚਾਹੁੰਦੀ ਹੈ?
ਵੀ ਦੇਖੋ ਜੀ, ਹੁਣ ਅਸੀਂ ਮੈਡੀਕਲ ਲੈ ਕੇ ਦਿੱਤਾ, ਹੁਣ ਉਸ ਤੋਂ ਬਾਅਦ ਦੇਖਦੇ ਹਾਂ ਅੱਗੇ ਜੇ ਕਲੀਅਰ ਹੋ ਜਾਂਦਾ ਫਿਰ ਅਸੀਂ ਡਾਕਟਰ ਹੀ ਬਣਾਵਾਂਗੇ।
ਤੇ ਕੀ ਏਮ ਕੀ ਹੈ ਬੇਟੀ ਤੇਰਾ?
Doctor, MBBS।
Doctor ਬਣਨਾ ਏਮ ਹੈ। ਚਲੋ, ਬਹੁਤ ਬਹੁਤ ਮੁਬਾਰਕ ਹੈ ਤੁਹਾਨੂੰ ਸਾਰੇ ਪਰਿਵਾਰ ਨੂੰ।
ਬਹੁਤ ਜੀ, ਧੰਨਵਾਦ।